ਖੇਤਾਂ ਵਿੱਚੋਂ ਮਿਲੀ ਲੜਕੀ ਦੀ ਲਾਸ਼ ਨੂੰ ਲੈ ਕੇ ਮ੍ਰਿਤਕ ਲੜਕੀ ਦੇ ਪਰਿਵਾਰ ਵੱਲੋਂ ਢਿੱਲੀ ਕਾਰਵਾਈ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦੇ ਨਾਲ ਹੋਈ ਤਿੱਖੀ ਬਹਿਸ। ਜੀ ਹਾਂ, ਦੱਸ ਦਈਏ ਮਾਮਲਾ ਬਠਿੰਡੇ ਤੋਂ ਹੈ। ਬੀਤੇ ਦਿਨੀ ਬਠਿੰਡਾ ਜ਼ਿਲ੍ਹਾ ਦੇ ਪਿੰਡ ਸਾਦਰਪੁਰ ਦੇ ਵਿੱਚ ਇੱਕ ਸਤਾਰਾਂ ਸਾਲਾ ਨਾਬਾਲਗ ਲੜਕੀ ਦੀ ਲਾਸ਼ ਝੋਨੇ ਵਿੱਚੋਂ ਬਰਾਮਦ ਹੋਈ ਹੈ। ਲਾਸ਼ ਦੇ ਹਾਲਾਤ ਇਸ ਤਰੀਕੇ ਦੇ ਹੋ ਚੁੱਕੇ ਹਨ, ਜਿਸ ਨੂੰ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਲਾਸ਼ ਚਾਰ ਤੋਂ ਪੰਜ ਦਿਨ ਪੁਰਾਣੀ ਹੈ। ਇਸ ਮਾਮਲੇ ਸਬੰਧ ਵਿੱਚ ਚੌਂਕੀ ਬੱਲੂਆਣਾ ਥਾਣਾ ਸਦਰ ਪੁਲਿਸ ਨਾਲ ਡੀਐਸਪੀ ਰੂਰਲ ਮੌਕੇ ਤੇ ਪਹੁੰਚ ਕੇ ਤਫਤੀਸ਼ ਕਰ ਰਹੇ ਸੀ। ਮਿਲੀ ਜਾਣਕਾਰੀ ਮੁਤਾਬਕ ਲੜਕੀ ਦਾ ਨਾਮ ਸ਼ਰਨਜੀਤ ਕੌਰ ਹੈ, ਉਸ ਦੀ ਉਮਰ ਸਤਾਰਾਂ ਸਾਲ ਹੈ, ਵਾਸੀ ਸਦਰਗੜ੍ਹ ਵਜੋਂ ਹੋਈ ਹੈ, ਜਿਸ ਦੀ ਲਾਸ਼ ਨਾਲ ਆਪਣੇ ਘਰ ਦੇ ਖੇਤਾਂ ਦੇ ਨੇੜੇ ਹੀ ਸ਼ੱਕੀ ਹਾਲਾਤਾਂ ਦੇ ਵਿੱਚ ਬਰਾਮਦ ਹੋਈ ਹੈ। ਇਸ ਮਾਮਲੇ ਸਬੰਧ ਵਿੱਚ ਲੜਕੀ ਦੇ ਪਰਿਵਾਰ ਵੱਲੋਂ ਆਪਣਾ ਪੁਲਿਸ ਦੀ ਕਾਰਵਾਈ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ, ਜਿਸ ਨੂੰ ਲੈ ਕੇ ਡੀਐਸਪੀ ਹਰਜੀਤ ਸਿੰਘ ਮੌਕੇ ਉੱਪਰ ਘੇਰਿਆ ਗਿਆ ਤੇ ਉਹਨਾਂ ਦੇ ਨਾਲ ਤਿੱਖੀ ਬਹਿਸਬਾਜ਼ੀ ਵੀ ਹੋਈ ਹੈ। ਇਸ ਮੌਕੇ ਤੇ ਡੀਐਸਪੀ ਹਰਜੀਤ ਸਿੰਘ ਵੱਲੋਂ ਦੱਸਿਆ ਗਿਆ ਹੈ ਕਿ ਇਸ ਮਾਮਲੇ ਸਬੰਧ ਵਿੱਚ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਦੇ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ।
ਨਹੀਂ, ਡਿਪਟੀ ਸਾਹਿਬ ਨੇ
ਕੋ- ਕੁਛ ਵੀ ਨਹੀਂ, ਅ, ਤੁਸੀਂ ਬੱਲੂਆਣਾ ਮਤਲਬ ਤੁਸੀਂ ਕੋਈ ਕੁਛ ਵੀ ਕੋਈ ਕੁਛ ਵੀ ਹੈ, ਅਸੀਂ ਜੋ ਬੱਲੂਆਣਾ ਚੌਕੀ ਕੋਲ ਗਏ ਆ, ਅਸੀਂ ਇਹ ਆਖਿਆ ਵੀ ਯਾਰ ਸਾਨੂੰ ਵੀ ਯਾਰ ਆਹ ਰੌਲਾ ਆਹ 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 ਕੰਪਲੇਨ ਆਪਣੀ ਉਹ ਕੋਈ ਉਹ ਨਹੀਂ ਕਰ ਰਹੀ, ਤੇ ਤੁਸੀਂ ਹੁਣ ਤੁਸੀਂ ਆਏ ਹੋ, ਤੁਸੀਂ ਹੁਣ ਤੁਸੀਂ ਤੁਸੀਂ ਵੇਖੋ ਹੁਣ ਕੀ ਗੱਲ ਕਰਨੀ ਕੀ ਨਹੀਂ ਕਰਨੀ, ਕੰਪਲੇਨ ਕਰਨੀ ਨਹੀਂ ਕਰਨੀ।
ਜਿੱਦਣ ਗਏ ਦਰਜ ਹੋ ਗਈ, ਬੰਦੇ ਫੜ ਲਏ ਨਾਲ ਦੀ ਨਾਲ ਹੀ ਫੜ ਲਏ ਨਾ।
ਜਿੱਦਣ ਇਹ ਇਹ ਹੁਣ ਤੁਸੀਂ
ਆਹ ਪੁਲਿਸ ਦਾ ਕੰਮ ਹੈਗਾ, ਉਹ ਵੈਰੀਫਾਈ
ਉਸ ਦਾ ਉਸ ਦਾ ਫਿਰ ਕੋਰਟ ਆਊਟਪੁੱਟ ਦਿੱਤਾ ਜੀ ਉਹਨਾਂ ਨੇ। ਆਹ ਗੱਲ ਸਾਨੂੰ ਤਾਂ ਸਿੱਧਾ
ਦੇਖੋ ਸਰ ਜੀ, ਜਦੋਂ ਤਿੰਨ ਦਿਨਾਂ ਦੀ ਰਿਪੋਰਟ ਗਈ ਹੋਈ
ਹਾਂ, ਉਹ ਉਹਨਾਂ ਨੇ ਤਿੰਨ ਦਿਨਾਂ ਬਾਅਦ ਅੱਜ ਉਹ ਰਾਤ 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 ਨੇ ਕੰਪਲੇਨ ਦੇਤੀ ਤੇ ਰਾਤ ਰਾਤ ਕੰਪਲੇਨ ਲਿਖ ਦੇਤੀ ਉਹਨਾਂ ਨੇ।
ਸ਼ੱਕ ਪੈ ਗਿਆ ਉਹਨਾਂ ਦੇ, ਮਾੜੀ ਮੋਟੀ ਪੁੱਛ ਕੇ ਤਾਂ ਹੋਣੀ ਚਾਹੀਦੀ। ਪੁੱਛ ਗਿੱਛ ਹੋਈ, ਪੁੱਛ ਗਿੱਛ ਹੋ ਰਹੀ ਹੈ।
ਪੁੱਛ ਗਿੱਛ ਕਰੋਣਾ ਸਰ ਜੀ, ਤਿੰਨ ਦਿਨ ਹੋ ਗਏ ਜੀ।
ਰਿਮਾਂਡ ਲੈਣ ਵਾਸਤੇ ਗਏ ਹੋਏ।
ਸਬੂਤ ਤੁਹਾਨੂੰ ਦੇਤਾ ਜੀ, ਸਬੂਤ ਚੌਂਕੀ ਫੜਾਏ ਜੀ ਅਸੀਂ।
ਗਏ ਹੋਏ ਨੇ ਪੁਲਿਸ ਪਾਰਟੀ।
ਵੀ ਇੱਕ ਤਾਂ ਸਬੂਤ ਹੁੰਦਾ ਹੈ, ਸਬੂਤ ਚੌਂਕੀ ਫੜਾਏ ਜੀ।
ਤਿੰਨ ਚਾਰ ਦਿਨਾਂ ਦਾ ਮਸਲਾ, ਤਿੰਨ ਚਾਰ ਦਾ ਮਸਲਾ ਅੱਜ ਲਿਆ ਲਿਆ ਕੇ ਰਾਤੋਂ ਰਾਤ ਰਾਤੋਂ ਰਾਤ ਲਿਆ ਕੇ ਹੁਣ ਇਹ ਕਰੀਬ।
ਅੱਜ ਲੈ ਕੇ
ਡਿਪਟੀ ਸਾਹਿਬ, ਕੀ ਮਾਮਲਾ ਸੀ ਪੂਰਾ ਜੀ?
ਇਹ ਜੀ ਅਹ, ਪਿੰਡ ਸਰਦਾਰਗੜ੍ਹ ਦੀ ਇੱਕ ਮਾਈਨਰ ਸੋਲਾਂ ਸਤਾਰਾਂ ਸਾਲ ਦੀ ਲੜਕੀ, ਜਿਹਦਾ ਨਾਮ ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੁੰਦਾ ਤੁਹਾਡੇ ਕੋਲ, ਤਾਂ ਛੇ ਸੱਤ ਤਰੀਕ ਦੀ ਮਾਂ-ਬਾਪ ਦੇ ਮੁਤਾਬਕ ਸਵੇਰੇ ਸੱਤ ਵਜੇ ਲੜਕੀ ਜਿਹੜੀ ਹੈਗੀ ਆ ਉਹ ਘਰੋਂ ਸਾਢੇ ਪੰਜ ਛੇ ਵਜੇ ਸੈਰ ਕਰਨ ਗਈ ਹੈ, ਤੇ ਮਾਂ-ਬਾਪ ਨੂੰ ਉਸ ਤੋਂ ਬਾਅਦ ਜਿਹੜਾ ਹੈਗਾ ਸ਼ੱਕ ਹੁੰਦਾ ਵੀ ਸਾਡੀ ਲੜਕੀ ਨੂੰ ਕੋਈ ਇਹਨਾਂ ਦੇ ਪਿੰਡ ਦਾ ਹੀ, ਇਹਨਾਂ ਦੇ ਪਰਿਵਾਰ ਦੇ ਵਿੱਚੋਂ ਹੀ ਹੈ, ਇਹ ਐਸਸੀ ਜਾਤੀ ਨਾਲ ਸੰਬੰਧ ਰੱਖਦੇ ਆ, ਤੇ ਜਿਹੜਾ ਇਹਨਾਂ ਦੇ ਪਰਿਵਾਰ ਦੇ ਵਿੱਚੋਂ ਦੂਸਰੇ ਘਰ ਦਾ ਇੱਕ ਮੁੰਡਾ ਹੈਗਾ ਵੀ ਉਹਨਾਂ ਨੇ ਇਹਨਾਂ ਨੂੰ ਤੇ ਇੱਕ ਹੋਰ ਨਾਮ ਨੂੰ ਵਿਅਕਤੀ ਨੇ ਜਿਹੜਾ ਹੈਗਾ ਇਹਨਾਂ ਨੂੰ ਲੜਕੀ ਨੂੰ ਅਗਵਾ ਕੀਤਾ, ਜਿਹਦੇ ਆਧਾਰ ਤੇ ਅਸੀਂ ਮੁਕੱਦਮਾ ਜਿਹੜਾ ਨੰਬਰ ਇੱਕ ਪੰਜ ਜ਼ੀਰੋ ਥਾਣਾ ਸਦਰ ਬਠਿੰਡਾ ਮਿਤੀ ਅੱਠ ਸੱਤ ਦੋ ਹਜ਼ਾਰ ਜਿਹੜਾ ਹੈਗਾ ਪੱਚੀ ਨੂੰ ਦਰਜ ਕਰ ਲਿਆ ਗਿਆ ਤੇ ਨਾਲ ਦੀ ਨਾਲ ਹੀ ਜਿਹੜਾ ਬੰਦਾ ਹੈਗਾ ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਗਿਆ। ਉਹ ਹੁਣ ਪੁਲਿਸ ਰਿਮਾਂਡ ਤੇ ਚੈੱਕ ਕਰ ਰਹੇ ਹਾਂ, ਅਸੀਂ ਅੱਜ ਉਹਦਾ ਰਿਮਾਂਡ ਲੈ ਰਹੇ ਹਾਂ। ਤੇ ਅੱਜ ਹੀ ਸਾਨੂੰ ਇਤਲਾਹ ਮਿਲੀ ਵੀ ਇੱਥੇ ਜਿਹੜੀ ਲੜਕੀ ਦੀ ਬਾਡੀ ਹੈਗੀ ਹੈ, ਉਹ ਲੜਕੀ ਦੇ ਪਰਿਵਾਰ ਦੇ ਘਰ ਦੇ ਸਾਹਮਣੇ ਹੀ ਕੋਈ ਦੋ ਤਿੰਨ ਕਿੱਲੇ ਪਿੱਛੇ ਹੀ ਝੋਨੇ ਦੇ ਵਿੱਚੋਂ ਬਾਡੀ ਮਿਲੀ ਹੈ। ਬਾਡੀ ਕਾਫੀ ਖਾਧੀ ਹੋਈ ਹੈ, ਜਿਵੇਂ ਜਾਨਵਰਾਂ ਨੇ ਜਾਂ ਕੁੱਤਿਆਂ ਨੇ, ਮੈਂ ਕਹਿ ਸਕਦਾ ਵੀ ਉਹ ਕੋਈ ਖਾਧੀ ਹੋਈ ਮਿਲੀ ਹੋਈ ਹੈ। ਅਸੀਂ ਉਹ ਬਾਡੀ ਦਾ ਹੁਣ ਪੋਸਟਮਾਰਟਮ ਕਰਾ ਰਹੇ ਹਾਂ ਡਾਕਟਰਾਂ ਦੇ ਬੋਰਡ ਤੋਂ, ਤੇ ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚੋਂ ਜਿਸ ਤਰ੍ਹਾਂ ਵੀ ਉਹਦੀ ਅਗਲੀ ਕਾਰਵਾਈ ਅਮਲ 'ਚ ਵੀ ਲਿਆਂਦੀ ਜਾ ਰਹੀ ਹੈ। ਦੋਸ਼ੀਆਂ ਤੋਂ ਸਖਤੀ ਨਾਲ ਜਿਹੜੀ ਹੈਗੀ ਹੈ ਉਹ ਪੁੱਛਗਿੱਛ ਕਰ ਰਹੇ ਹਾਂ। ਬਾਕੀ ਬੰਦਿਆਂ ਨੂੰ ਵੀ ਅਸੀਂ ਜਿਹੜਾ ਹੈਗਾ ਬੁਲਾ ਕੇ ਤੇ ਉਹ- ਉਹਨਾਂ ਦੀ ਵੀ ਪੁੱਛਗਿੱਛ ਜਿਹੜੀ ਹੈਗੀ ਉਹ ਕਰ ਰਹੇ ਹਾਂ।
ਡਿਪਟੀ ਸਾਹਿਬ, ਇੱਕ ਹੋਰ ਗੱਲ ਹੈ, ਜਿਵੇਂ ਕੋਈ ਗਲੇ ਵਗੈਰਾ ਜਾਂ ਕੋਈ ਸਟ੍ਰੈਚ ਮਾਰਕਸ ਵਗੈਰਾ ਬਾਡੀ ਤੇ ਮਿਲੇ ਜੀ ਆਪਾਂ ਨੂੰ?
ਨਹੀਂ, ਹਲੇ ਦੇਖੋ ਉਹ ਬਾਡੀ ਖਾਧੀ ਹੋਈ ਹੈ। ਅਸੀਂ ਫੋਰੈਂਸਿਕ ਟੀਮ ਵੀ ਮੌਕੇ ਤੇ ਬੁਲਾਈ ਹੈਗੀ ਆ ਤੇ ਉਹਦੇ ਬਾਪ ਨੇ ਜਿਹੜਾ ਲੜਕੀ ਦੀ ਬਾਡੀ ਦੀ ਸ਼ਨਾਖਤ ਵੀ ਕਰ ਲਈ ਹੈ, ਕੱਪੜਿਆਂ ਤੋਂ ਸ਼ਨਾਖਤ ਹੋ ਗਈ ਆ। ਉਹਦੀ ਚੱਪਲ ਵੀ ਮਿਲੀ ਇੱਕ ਸਾਨੂੰ, ਉਹ ਉਹਦੇ ਤੋਂ ਸ਼ਨਾਖਤ ਹੋ ਗਈ ਹੈ। ਅਗਲੀ ਜਿਹੜੀ ਕਾਰਵਾਈ ਤਾਂ ਹੁਣ ਪੋਸਟਮਾਰਟਮ ਤੋਂ ਬਾਅਦ ਹੀ ਜਿਹੜਾ ਪਤਾ ਲੱਗ ਸਕਦਾ ਹੈ ਵੀ ਕਾਜ਼ ਆਫ ਡੈਥ ਕੀ ਹੈ, ਉਹਦੇ ਮਰਨ ਦਾ ਕਾਰਨ ਕੀ ਹੈ।
ਹੁਣ ਤੱਕ ਕਿੰਨੇ ਜਾਣੇ ਕਸਟਡੀ 'ਚ ਹੈ ਜੀ?
ਸਾਡੇ ਕੋਲ ਇੱਕ ਦੋਸ਼ੀ ਗ੍ਰਿਫਤਾਰ ਹੈਗਾ, ਬਾਕੀਆਂ ਨੂੰ ਅਸੀਂ ਪੁੱਛਗਿੱਛ ਕਰ ਰਹੇ ਹਾਂ। ਹੋਰ ਵੀ ਦੋਸ਼ੀ ਜਿਹੜੇ ਬੁਲਾਏ ਹੋਏ ਨੇ, ਅਸੀਂ ਉਹਨਾਂ ਨੂੰ ਵੀ ਅਸੀਂ ਪੁੱਛਗਿੱਛ ਕਰ ਰਹੇ ਹਾਂ ਜਿਹੜੇ ਸਾਨੂੰ ਸਸਪੈਕਟਡ ਹੈਗੇ।